ਜਿੱਥੇ ਵੀ ਲੋੜ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਅੱਜ ਤੱਕ ਉਹ ਐਸਐਚਓ ਤੇ ਅੱਜ ਤੱਕ ਉਹਦੇ ਤੁਸੀਂ ਕੀ ਉਹਨੂੰ ਮੰਨਦੇ ਹੋ ਕਿ ਉਹ ਸਹੀ ਚਲੋ ਇੱਕ ਮਿੰਟ ਅੱਜ ਵੀ ਉਸ ਗੱਲ ਤੇ ਕਾਇਮ ਆ ਮੈਨੂੰ ਜਦੋਂ ਮਰਜ਼ੀ ਬੁਲਾਓ ਮੈਨੂੰ ਕਿੱਥੇ ਮਰਜ਼ੀ ਲੈ ਕੇ ਚੱਲੋ ਇੱਕ ਬੇਨਤੀ ਮੇਰੀ ਜਰੂਰ ਇਹ ਕੀ ਤੁਸੀਂ ਇਹ ਸਮਝਦੇ ਹੋ ਕਿ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਮੰਨ ਲਓ ਵੀ ਆਪਾਂ ਮੁਹਿੰਮ ਚਲਾਈ ਹੈ ਜੀ ਕੀ ਇਹ ਕੰਦਾ ਨਾਲ ਆਊਗੀ ਜੀ ਵੀ ਜਿਹੜੀਆਂ ਕੰਦਾ ਕੱਢ ਲਿਆਂਗੇ ਕਿ ਜੇ ਸਰਕਾਰੀ ਟੀਚਰ ਪੱਕੇ ਸਰਕਾਰ ਦੱਲੇ ਵਾਲਾ ਸਾਡਾ ਸਤਕਾਰ ਸਾਡੇ ਦਿਲ ਦੇ ਵਿੱਚ ਆ ਕੋਈ ਕੋਈ ਕੁਛ ਮਰਜ਼ੀ ਕਹੀ ਜਾਵੇ ਲੋਕ ਸਦਾ ਸੀਗੇ ਜਿਸ ਨੂੰ ਆਪਣੀ ਮੌਤ ਨੂੰ ਲੈ ਕੇ ਜਿਹੜੇ ਗੱਲ ਕੱਟੀ ਸੀਗੀ ਜਾਂ ਜਿਹੜੀ ਉਹ ਕੰਦਾ ਕੱਢਿਆ ਸੀ ਕਿਨੇ ਕੱਢਿਆ ਸੀ ਜਿਹੜੇ ਖਨੌਰੀ ਮੋਰ ਤੇ ਹਰਿਆਣਾ ਪ੍ਰਸ਼ਾਸਨ ਨੇ ਕੱਢਿਆ ਸਨਮਾਨ ਹੈ ਸਰ ਬੋਲਦੇ ਆ ਵੀ ਮੈਂ ਅੱਕੇ ਵੀ ਕੋਈ ਸਾਥ ਤੋਂ ਹੈ ਕਿ ਜੀ ਤੁਸੀਂ ਮੈਨੂੰ ੱਲੇਵਾਹ ਸਾਹਿਬ ਕੋਲੇ ਮਿਲਾਓ ਜਿੱਥੇ ਮੇਰੀ ਲੋੜ ਆ ੱਲੇਵਾਹ ਸਾਹਿਬ ਨੂੰ ਪੰਜਾਬ ਦਾ ਮੈਂ ਪਹਿਲਾ ਐਮਐਨਸੀ ਸੀ ਜੀ ਚੋਰੀ ਬਾਟਰ ਤੇ ਗਿਆ ਸੱਤ ਮੰਤਰੀ ਲੈ ਕੇ ਦੱਲੇਵਾਲ ਸਾਹਿਬ ਨੂੰ ਮਿਲਾ ਕੇ ਗਿਆ ਜਿੱਥੇ ਹੁਣ ਵੀ ਮੇਰੀ ਲੋੜ ਹੈ ਜਿੱਥੇ ਵੀ ਲੋੜ ਆ ਦੱਲੇਵਾਲ ਸਾਹਿਬ ਦਾ ਸਤਿਕਾਰ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਜਦੋਂ ਨਹੀਂ ਕਰ ਦਿੰਦੇ ਜਿਹੜੀ ਗੱਲ ਕਰਨ ਵਾਲੀ ਆ ਲੀਡਰਾਂ ਦੇ ਜਾਂ ਜੋ ਕੁਝ ਵੀ ਕਰਨ ਵਾਲਾ ਸਰਕਾਰ ਦੇ ਲੈਵਲ ਤੇ ਕਰਨ ਵਾਲਾ ਉਹਦੇ ਲਈ ਮੈਂ 24 ਘੰਟੇ ਤਿਆਰ ਹਾਂ ਜਦੋਂ ਮੈਂ ਐਮਐਲਏ ਸਾਹਿਬ ਚਲੋ ਇਹ ਗੱਲ ਤਾਂ ਆਪਣੀ ਚਲੋ ਜਿੰਮੇ ਵੀ ਆ ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੇ ਵੀ ਜਿਹੜੀਆਂ ਟਰਾਲੀਆਂ ਜਾਂ ਮੰਨ ਲਓ ਸਮਾਨ ਜਿਹੜਾ ਆਪਣੇ ਐਮਐਲ ਦੇ ਗਰਲਾਲ ਘਨੌਰ ਦੇ ਕਰੀਬੀਆਂ ਕੋਲ ਲੱਭਿਆ ਪ੍ਰਸ਼ਾਸਨ ਉਹਦੇ ਜੇ ਸਿੱਧਾ ਇਨਵੋਲਵਮੈਂਟ ਸੀ ਕਿ ਕਿੱਥੇ ਅੱਜ ਤੱਕ ਉਹ ਐਸਐਚਓ ਤੇ ਅੱਜ ਤੱਕ ਉਹਦੇ ਤੁਸੀਂ ਕੀ ਉਹਨੂੰ ਮੰਨਦੇ ਹੋ ਕਿ ਉਹ ਸਹੀ ਆ ਮੇਰੀ ਬੇਨਤੀ ਸੋਹਣੇ ਕਾਲਾ ਆਪਣਾ ਬਲਾਕ ਪ੍ਰਧਾਨਾ ਚੁਗਾ ਠੀਕ ਹੈ ਉਹਦੇ ਵੀ ਮੈਂ ਕਿਹਾ ਸੀ ਕਿ ਮੈਨੂੰ ਲਿਸਟ ਬਣਾ ਕੇ ਜੋ ਡੱਲੇਵਾਲ ਸਾਹਿਬ ਕੋਲੇ ਬਿਠਾਓ ਜਿਹੜੀ ਚੀਜ਼ਾਂ ਮੈਂ ਚੱਲੂਗਾ ਤੁਹਾਡੇ ਨਾਲ ਯਾਰ ਸਾਡੀ ਬੇਨਤੀ ਸੁਣਤਲ ਹੈ ਨਾ ਸੰਧਵਾ ਸਾਹਿਬ ਕਹਿੰਦੇ ਵਿੰਨੜ ਗਈ ਜਾਂਦੇ ਜੀ ਸੰਧਵਾ ਸਾਹਿਬ ਮੇਰੀ ਬਸ ਮੇਰੇ ਤੁਸੀਂ ਸਰਕਾਰ ਨਹੀਂ ਹਾਂ ਮੈਂ ਕਿਸੇ ਦੀ ਕਈ ਗੱਲ ਦਾ ਕੋਈ ਜਵਾਬ ਦੇ ਨਹੀਂ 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 ਮੇਰੀ ਕਿਰਪਾ ਤੁਸੀਂ ਭਰਾ ਜਿਹੜੀ ਗੱਲ ਮੈਂ ਕੋਈ ਬੋਲਦਾ ਮੈਂ ਆਪਦੀ ਗੱਲ ਦੀ ਜਿੰਮੇਵਾਰ ਹਾਂ। ਚਲੋ ਇੱਕ ਬੇਨਤੀ ਮੇਰੀ ਜਰੂਰ ਹੈ ਕਿ ਤੁਸੀਂ ਇਹ ਸਮਝ ਲਿਓ ਕਿ ਸਿੱਖਿਆ ਕ੍ਰਾਂਤੀ ਜਿਹੜੀ ਤੁਸੀਂ ਮੰਨ ਲਓ ਵੀ ਆਪਾਂ ਮੁਹਿੰਮ ਚਲਾਈ ਹੈ ਜੀ ਕੀ ਇਹ ਕੰਧਾਂ ਨਾਲ ਆਊਗੀ ਜੀ ਵੀ ਜਿਹੜੀਆਂ ਕੰਧਾਂ ਕੱਢਨੇ ਆਂ ਕਿ ਜੇ ਸਰਕਾਰੀ ਟੀਚਰ ਪੱਕੇ ਸਟੂਡੈਂਟਸ ਨੂੰ ਪੜ੍ਹਾਉਣਾ ਵਾਸਤੇ ਹੋਣਗੇ ਫੇਰ ਆਊਗੀ ਇਹ ਸਾਡੇ ਸਕੂਲ ਦੇ ਵਿੱਚ ਪ੍ਰਾਇਮਰੀ ਹਾਈ ਸਕੂਲ ਆ ਜਿਹੜਾ ਸਾਡੇ ਸਕੂਲ ਦੇ ਵਿੱਚ ਇੱਕ ਵੀ ਪੱਕਾ ਟੀਚਰ ਨਹੀਂ ਰਾਇਆਂ ਵਾਲੇ ਪਿੰਡ ਤੋਂ ਸਰਪੇਕ ਠੇਕੇ ਦੇ ਟੀਚਰ ਜਿਹੜੇ ਰੱਖੇ ਹੋਏ ਆ ਉਹ ਆ ਕੇ ਇੱਥੇ ਟੀਚ ਕਰਕੇ ਜਾਂਦੇ ਬੱਚਿਆਂ ਨੂੰ ਇੱਕ ਵੀ ਸਾਡੇ ਸਕੂਲ ਚ ਪੱਕਾ ਟੀਚਰ ਨਹੀਂ ਸਰਕਾਰ ਬਣਨ ਤੋਂ ਬਾਅਦ ਆ ਜਿਹੜੇ ਹੁਣ 6494 ਇਹ 6435 ਕਿੰਨੇ ਹੋ ਗਏ 460 600 ਲਾ ਲਾ ਯਾਰ 13200 ਹੋ ਗਏ 13200 ਤਾਂ ਹਜੇ ਹੁਣ ਮੁੰਡੇ ਨਵੇਂ ਮੁੰਡੇ ਤੇ ਕੁੜੀਆਂ ਹੋਣਾ ਹੈ ਉਹ ਤੋਂ ਪਹਿਲਾਂ 5500 ਕੁਸ਼ ਪਰ ਦੇ ਭਰਤੀ ਕੀਤੇ 20000 ਦੇ ਕਰੀਬ ਉਹ ਅਧਿਆਪਕ ਪੱਕੇ ਕੀਤੇ ਜਿਹੜੇ ਕੱਚੇ ਦੇ ਅਫਸਰ ਨਹੀਂ ਐਮਐਲਏ ਸਾਹਿਬ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਮੇਰੀ ਐਕਾਊਂਟ ਉਹ ਪੂਰਾ ਹੈ ਕੋਈ ਗੱਲ ਨਹੀਂ ਜਿਹੜਾ ਸਵਾਲ ਕੀਤਾ ਉਹ ਸਵਾਲ ਦਾ ਜਵਾਬ ਪੂਰਾ ਲੈ ਲਓ ਕੋਈ ਗੱਲ ਨਹੀਂ ਸਾਨੂੰ ਕੋਈ ਇਤਰਾਜ਼ ਨਹੀਂ ਤੁਸੀਂ 10 ਸਵਾਲ ਕਰੋ 20 ਸਵਾਲ ਕਰੋ ਜੇ ਤੁਹਾਡੇ ਪਿੰਡ 'ਚ ਕੋਈ ਘਟਾ ਹੈ ਤਾਂ ਮੈਨੂੰ ਦੱਸੋ ਮੈਂ ਮੈਂ ਕਹਦੇ ਹਾਸਤੇ ਹਾਂ ਇੱਕ ਮਿੰਟ ਤੁਹਾਡੇ ਪਿੰਡ ਦੇ ਬਹੁਤ ਸਾਰੇ ਬੰਦੇ ਖੜੇ ਕੋਈ ਕਹੇ ਯਾਰ ਅਸੀਂ ਕਿਹਾ ਸੀ ਮਾਸਟਰ ਘਟਾ ਸਾਡੇ ਇੱਕ ਵਾਰੀ ਨੇ ਕਿਹਾ ਬੇ ਬੇ ਬੋਲੀ ਮੈਨੂੰ ਜਦੋਂ ਮਰਜ਼ੀ ਕਹੋ ਜਾਂ ਜਿਹੜਾ ਵੀ ਕੰਮ ਕਹੋਗੇ 24 ਘੰਟੇ ਮੇਰਾ ਫੋਨ ਚੱਲਦਾ ਹੁੰਦਾ ਮੈਂ ਆਪ ਚੱਕਦਾ ਵੇਖੋ ਜੀ ਸਾਡੇ ਤੁਸੀਂ ਹਣ ਕਿਥੇ ਆਏ ਹਾਂ ਹਾਂ ਜੀ ਸਾਡੇ ਸਾਡੇ ਜਿਹੜੀ ਸਾਡੇ ਦਿਲ ਦੀ ਆਵਾਜ਼ ਤੁਹਾਡੇ ਕੋਲ ਆ ਰਹੀ ਹੈ ਹਾਂ ਜੀ ਥੋੜੀ ਗਾਂਤ ਕਾਣ ਹਾਂ ਜੀ ਫੜਕ ਪਸੋਹ ਕਾਣੇ ਵਿੱਚ ਤੁਹਾਨੂੰ ਮਸਲਾ ਪਤਾ ਹੈ ਮੈਂ ਤੁਹਾਡੇ ਮਾੜੇ ਚਾਹਣਾ ਪੋਣਾ ਹਾਂ ਹਾਂ ਜੀ ਦਿੱਲੀ 30 ਤੋਂ 35 ਗ੍ਰਿਫਤਾਰੀਆਂ ਸਾਡੀ ਜਥੇ ਬੰਦੂ ਦੀਆਂ ਹੁੰਦੀਆਂ ਮਸਲਾ ਕੀ ਹੈ ਮਸਲੇ 'ਚ ਮੋੜ ਦਾ ਐਮ ਐਲ ਏ ਸੁਖਵੀਰ ਮੈਸਰ ਕਹਿੰਦਾ ਹਾਂ ਹਾਂ ਜੀ ਮੋੜ ਦਾ ਸੀਟੇ 'ਚ ਪਾ ਉਹ ਕਹਿ ਰਿਹਾ ਭਾਈ ਸੀਰਜ ਦੇ ਜਿਹੜਾ 100 ਕਨੇ ਦੇ ਪਿੰਡ ਦੇ ਵਿੱਚ ਦੀ ਨਗਾੜਾ ਉਹਦੀ ਹੈਂਡ ਬਣੀ ਹੋਈ ਹੈ 100 ਦੇ ਵਿੱਚ 86 ਹੈਂਡ 7-7 ਵਾਲ ਪੈਂਦੇ 7 ਤੋਂ 8 ਵਾਲ ਜੇ ਇਹ ਕੋਈ ਇਫੈਕਟ ਇਫੈਕਟ ਹੈ ਜੀ ਪਰ ਐਵੇਂ ਨਹੀਂ ਨਹੀਂ ਠੀਕ ਹੈ ਇੱਕ ਖਾਲਾ ਵੀ ਆਪਾਂ ਸਿੱਧਾ ਪਈਏ ਉਹਨੇ ਨਹੀਂ ਪਾਣੀ ਜਾ ਵੜਾ 7 ਤੋਂ 8 ਵਾਲ ਪੈਰੇ ਪਿੰਡ ਦੀ 7-7 ਦੇ ਵਿੱਚ ਦੀ ਉਹ ਜਾ ਰਿਹਾ ਜੀ ਪਾਣੀ ਨਿੱਤ ਉਹ ਪਿੰਡ ਵਾਲੇ ਨੇ ਕਿਹਾ ਵੀ ਉੱਥੇ ਜਿਹੜੀ ਉਹਨਾਂ ਵਿਰੋਧ ਕਰਦਾ ਵੀ ਪਿੰਡ ਤੋਂ ਬਾਹਰ ਦੀ ਲੈ ਜਾਓ ਕਰਨੀ ਵਿੱਚ ਦੀ ਲੈ ਜਾਓ ਜਮੀਨ ਦੇ ਦਿੰਦੇ ਆ ਕਬੀਰ ਮੈਂ ਸਰਖਾਰੇ ਨੇ ਸਰਕਾਰ ਨੂੰ ਲੈ ਕੇ ਤੇ ਦਿੱਲੀ ਡੱਲਰ ਸਾਹਿਬ ਨੂੰ ਕੱਲ ਪੀਸੀ ਕਰਨ ਜਾਣੀ ਸੀ ਬੰਡੇ ਉਹ ਵੀ ਨਹੀਂ ਕਰ ਦਿੱਤੀ ਗਈ ਉਹਨਾਂ ਨੂੰ ਹੌਸਟਲ ਰੈਸਟ ਕੀਤਾ ਗਿਆ ਕੀ ਤੋਂ 35 ਗ੍ਰਿਫਤਾਰੀਆਂ ਸਾਡੇ ਜਥੇਦੰਦਿਆ ਜਰਨਲ ਪੱਤਰ ਸਿੱਖੋ ਸਾਹਿਬ ਚਾਰਾ ਪੰਜਾ ਦਿਨਾਂ ਤੋਂ ਅੰਮ੍ਰਿਤਸਰ ਜ਼ਿਲ੍ਹੇ ਚ ਭੁੱਖ ਹੜਤਾਲ ਤੇ ਆ 16 ਜਾਨੇ ਮਰਨ ਵਰਤ ਉੱਥੇ ਰੱਖੀ ਬੈਠੇ ਅੰਮ੍ਰਿਤਸਰ ਅੰਮ੍ਰਿਤਸਰ ਜ਼ਿਲ੍ਹੇ ਚ ਸੋ ਵੇਖੋ ਅੱਜ ਵੀ 35 ਗ੍ਰਿਫਤਾਰੀਆਂ ਹੋਈਆਂ ਫਰੀਦਕੋਟ ਜ਼ਿਲ੍ਹੇ ਦਾ ਬਲਾਕੇ ਪਰ ਤੁਸੀਂ ਇਹ ਸਰਕਾਰ ਦੇ ਜ਼ਰੂਰ ਧਿਆਨ ਵਿੱਚ ਲਾਓ ਆਪੇ ਐਮ ਐਲ ਏ ਹੈਂਡਫੋਨ ਵਾਸਤੇ ਲੋਕਾਂ ਦੀਆਂ ਦੇਖੋ ਟਰੋਂ ਠੀਕ ਆ ਸਰਕਾਰ ਆ ਪਾਵਰ ਆ ਹੁੰਦੀਆਂ ਜੀ ਸਮਾਂ ਉਦਾ ਰਹਿੰਦਾ ਤੇ ਪਰ ਇੰਨਾ ਨਾ ਲੋਕ ਤੁਸੇ ਇਹ ਮਸਲੇ ਤੇ ਜ਼ਰੂਰ ਮੇਰੀ ਮੇਰੀ ਦੇਖੋ ਜਿਹੜੀ ਤੁਸੀਂ ਆ ਗੱਲ ਕੀਤੀ ਕਿ ਮੈਂ ਸਰਕਾਰ ਦੇ ਧਿਆਨ ਚ ਲਿਆ ਜੀ ਲੇਕਿਨ ਤੁਸੀਂ ਹੋਰ ਵੀ ਤੁਹਾਡੀ ਕੋ ਡਿਮਾਂਡ ਹੈਗੀ ਆ ਇੱਕ ਮਿੰਟ ਮਿਲ ਜੀ ਹਾਂਜੀ ਤੁਸੀਂ ਜੱਥੇ ਬੰਦੀ ਦੇ ਮੁਖੋ ਜੀ ਤੁਸੀਂ ਆਪ ਦੇ ਲੈਟਰਪੈਡ ਤੇ ਮੈਨੂੰ ਲਿਖ ਕੇ ਦੇ ਦਿਓ ਮੈਂ ਕੱਲ ਜਾਣਾ ਚੰਗਾ ਕੋਡੀਆਂ ਕੱਲ ਗੱਲਾਂ ਸਾਰੀਆਂ ਮੁੱਖ ਮੰਤਰੀ ਸਾਹਿਬ ਨਾਲ ਕਰਕੇ ਆਉਂਗਾ ਅੱਜ ਵੀ ਆ ਤੁਹਾਨੂੰ ਬੇਨਤੀ ਆ ਲਾਸਟ ਇੱਕ ਇਹ ਇਹਦੇ ਤੇ ਵੀ ਕਰਕੇ ਆਉਂਗਾ ਤਾਂ ਹੀ ਤੁਹਾਨੂੰ ਕਹੇ ਵੀ ਇਹ ਇਹੇ ਵੀ ਆ ਤੁਹਾਡਾ ਜਿਹੜਾ ਹੋਰ ਵੀ ਜਿਹੜਾ ਕੋਈ ਮਸਲਾ ਹੈ ਮੈਨੂੰ ਲਿਖ ਕੇ ਦਿਓ ਯਾਰ ਮੈਂ ਤੁਹਾਡਾ ਨੁਮਾਇੰਦਾ ਮੈਂ ਕਦੋਂ ਭਜਦਾ ਨਹੀਂ ਅਸੀਂ ਤਾਂ ਦੇਖੋ ਐਮਐਲਏ ਸਾਹਿਬ ਅਸੀਂ ਤਾਂ ਨੁਮਾਇੰਦਾ ਮੰਨ ਕੇ ਹੀ ਤੁਹਾਡੇ ਨਾਲ ਸਵਾਲ ਜਵਾਬ ਅਸੀਂ ਦਾ ਕਿ ਮੈਂ ਤੁਹਾਨੂੰ ਜਿਲ੍ਹੇ ਮਰਸੀ ਮੈਂ ਚਾਰ ਮਿੰਟ ਤੁਹਾਨੂੰ ਇਹ ਕਹਿਣਾ ਮੈਂ ਤਾਂ ਉੱਦੇ ਵੀ ਸੰਦੇਸ਼ ਭੇਜਿਆ ਸੀ ਕਿ ਡੱਲੇਵਾਲ ਸਾਹਿਬ ਦੇ ਕੋਲੇ ਮੈਂ ਆਉਣਾ ਉੱਦੇ ਦੇਖੋ ਅਸੀਂ ਉੱਦੇ ਇਸ ਕਰਕੇ ਨਹੀਂ ਆਏ ਅਸੀਂ ਤੁਹਾਨੂੰ ਲੜਾਉਣਾ ਨਹੀਂ ਚਾਹੁੰਦੇ ਇਕ ਕਲਪਤਿਆਨ ਸੁਣ ਲਓ ਮੇਰੀ ਕਦੇ ਮਨਛਾ ਨਹੀਂ ਹੁੰਦੀ ਵੀ ਪਿੰਡ ਦੇ ਬਲੇ ਨੂੰ ਪਿੰਡ ਨਾਲ ਲੜਾਉ। ਉਹਦੇ ਕਹਿੰਦੇ ਵੀ ਘਰਾਓ ਕਰਨਾ। ਮੈਂ ਕਹਾਂ ਯਾਰ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ। ਨਹੀਂ ਨਹੀਂ ਘਰਾਓ ਦਾ ਤਾਂ ਐਮਐਲਏ ਸਾਹਿਬ ਉਹਦੇ ਵੀ ਕੋਈ ਪਰਵਾਹ ਨਹੀਂ ਸੀ। ਉਹਦੇ ਵੀ ਅਸੀਂ ਉਹਨਾਂ ਦਾ ਮੈਸੇਜ ਆਇਆ। ਮੈਂ ਕਿਹਾ ਵੀ ਆਪਾਂ ਦੇਖੋ ਡੱਲੇਵਾਲ ਸਾਹਿਬ ਸਤਿਕਾਰਯੋਗ ਆ। ਉਹਨਾਂ ਦਾ ਪਿੰਡ ਆ। ਉਹਨਾਂ ਦੇ ਪਿੰਡ ਵਿੱਚ ਲਾਈ ਹੋਣ ਦਾ ਮਤਲਬ ਹੈ ਵੀ ਅਸੀਂ ਆਪਦੇ ਆਪ ਦੇ ਜਿਹੜਾ ਪੈਰੀਕੋਡ ਆ। ਯਕਨ ਨਹੀਂ ਅੱਜ ਵੀ ਮੈਂ ਤੁਹਾਨੂੰ ਕਹਿੰਦਾ ਮੈਂ ਕੱਲ ਜਾ ਰਿਹਾ ਚੰਡੀਗੜ੍ਹ ਕੰਨ ਬਰੀ ਮੀਟਿੰਗਾਂ ਮੈਨੂੰ ਜੋ ਵੀ ਤੁਹਾਡਾ ਹੈਗਾ ਕਿਸਾਨਾਂ ਦਾ ਸਮਾਜ ਆਪੇ ਸੁਖ ਨੇ ਨਾ ਮਸਲਾ ਸਾਨੂੰ ਵਿਧਾਨ ਸਭਾ ਵਿੱਚ ਬੋਲਦੇ ਸੁਣ ਲਿਆ ਅਸੀਂ ਸਾਡੀ ਇੰਨੀ ਬੋਲਦਾ ਇਹ ਸਭ ਤੋਂ ਪਹਿਲਾਂ ਹੱਲ ਕਰ ਦਾਂਗੇ ਬਸ ਮੈਂ ਵੀ ਮੰਨ ਹਾਂ ਦੇਖੋ ਸਿਕਾਪਾ ਤੁਸੀਂ ਸਾਡੇ ਨੁਮਾਇੰਦੇ ਹੋ ਸਾਡੇ ਰਿਪਰੈਜ਼ੈਂਟੇਟਿਵ ਹੋ ਤੁਸੀਂ ਠੀਕ ਹੈ ਜੇ ਤੁਸੀਂ ਨਹੀਂ ਸਾਡੀ ਗੱਲ ਰੱਖੋਗੇ ਤਾਂ ਹੋਰ ਕੋਣ ਆਪਣੀਆਂ ਮੂੰਹ ਜਵਾਨੀ ਗੱਲਾਂ ਦਾ ਅੱਧੀਆਂ ਮੈਨੂੰ ਚੁਪ ਤੁਸੀਂ ਮੈਨੂੰ ਇੱਕ ਮਿੰਟ ਦਾ ਕੋਈ ਤੁਸੀਂ ਮੈਨੂੰ ਸ਼ਾਮ ਤੱਕ ਆਪਦੇ ਲੈਟਰਪੈਡ ਤੇ ਲਿਖ ਕੇ WhatsApp ਵੀ ਕਰ ਦਿਓ ਠੀਕ ਹੈ ਜੀ ਜੋ ਵੀ ਹੈਗਾ ਗੱਲਾਂ ਉਹ ਮੈਂ ਨਾਲ ਤਾਂ ਤੁਹਾਡੇ ਕੋਲ ਰਿਕਾਰਡ ਰੱਖ ਜੂ ਕਿ ਅਸੀਂ ਤੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਸਤੇ ਮੰਗ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਸასი ਕਾਲ ਜੀ ਸასი ਕੋਈ ਗੱਲ ਨਹੀਂ ਰੱਤ ਸੋਹ ਕਹਿੰਦੇ ਨੇ ਮਸਲਾ ਤਾਂ ਨਹੀਂ ਇੱਕ ਦੇਖੋ ਤੁਹਾਡੇ ਪਿੰਡ ਦਾ ਸਤਕਾਰ ਡੱਲੇਵਾਲ ਸਾਹਿਬ ਦਾ ਸਤਕਾਰ ਸਾਡੇ ਦਿਲ ਦੇ ਵਿੱਚ ਆ ਕੋਈ ਕੋਈ ਕੁਛ ਮਰਜ਼ੀ ਕਹੀ ਜਾਵੇ ਡੱਲੇਵਾਲ ਸਾਹਿਬ ਆਪਣੇ ਇਰਾਕੇ ਦਾ ਮਾਨ ਹੈ ਪਰ